ਬਈ ਆਹ ਵੀਡੀਓ ਨਾ ਹਰੇਕ ਉਸ ਬੰਦੇ ਨੂੰ ਦੇਖਣੀ ਜ਼ਰੂਰੀ ਹੈ ਜਿਹਦੇ ਘਰੇ ਧੀਆਂ ਭੈਣਾਂ ਤੇ ਖਾਸ ਕਰਕੇ ਫੇਸਬੁੱਕ ਵੀ ਚਲਾਉਂਦੀਆਂ ਜਿਹੜੀਆਂ। ਤੇ ਇਹ ਵੀਡੀਓ ਪਹਿਲਾਂ ਤੁਸੀਂ ਦੇਖੋ ਥੋੜ੍ਹੀ ਜਿਹੀ, ਫੇਰ ਗੱਲ ਕਰਦੇ ਹਾਂ।
ਤੇ ਇੱਕ ਛੋਟੀ ਜਿਹੀ ਬੇਨਤੀ ਹੈ ਆਪਣੇ ਪੰਜਾਬੀ ਵੀਰਾਂ ਨੂੰ, ਯਾਰ ਮੈਂ ਵੀ ਤੁਹਾਡਾ ਭਰਾ ਹਾਂ। ਮੇਰੀਆਂ ਫੋਟੋਆਂ ਨਾਲ ਛੇੜਛਾੜ ਕਰਕੇ ਪਤਾ ਨਹੀਂ AI ਨਾਲ ਕੀ ਕੀ ਬਣਾ ਬਣਾ ਕੇ ਲੋਕ ਪੇਸ਼ ਕਰੀ ਜਾਂਦੇ ਆ। ਯਾਰ ਬੇਨਤੀ ਆ, ਆਪਦੇ ਪੰਜਾਬੀ ਬੰਦੇ ਹੋ ਕੇ ਆਪਾਂ ਆਪਣੇ ਹੀ ਬੰਦਿਆਂ ਦੀਆਂ ਲੱਤਾਂ ਖਿੱਚੀ ਜਾਂਦੇ ਹਾਂ। ਤੁਸੀਂ ਚੱਲ ਬੰਦੇ ਹੋ, ਬੰਦਾ ਬਾਹਰ ਆਸਟ੍ਰੇਲੀਆ ਦਾ, ਸਿਡਨੀ ਦਾ।
ਦੇਖੋ ਵੀਡੀਓ ਬਾਈ।
ਸਿਡਨੀ ਰਹਿੰਦਾ, ਆਸਟ੍ਰੇਲੀਆ ਰਹਿੰਦਾ, ਉਹਨੇ ਆਪਦੇ ਪੇਜ ਤੋਂ ਪਤਾ ਨਹੀਂ ਆਪ ਪਾਈ ਆ ਜਾਂ ਅੱਗੋਂ ਕਿਸੇ ਨੇ ਉਹਨੂੰ ਭੇਜੀ ਆ, ਐਡਿਟ ਕਰਕੇ AI ਨਾਲ ਪਾਈ ਜਾਂਦਾ, ਠੀਕ ਆ। ਪਰ ਐਵੇਂ ਆ ਯਾਰ, ਤੁਸੀਂ ਵੀ ਡਾਲਰ ਕਮਾਉਣ ਬਾਹਰ ਗਏ ਹੋ, ਜੇ ਮੈਂ ਅੱਜ 2 ਰੁਪਈਏ ਕਮਾਉਣ ਲੱਗ ਗਿਆ, ਉਹ ਵੀ ਜਮਾਂ ਹੀ ਲੋ ਕਲਾਸ ਫੈਮਿਲੀ ਤੋਂ ਉੱਠ ਕੇ, ਤੇ ਯਾਰ ਕੀ ਮਤਲਬ ਤੁਸੀਂ ਵੀ ਪੈਸੇ ਵਾਸਤੇ ਆਪਦਾ ਇੱਥੋਂ ਪੰਜਾਬ ਛੱਡ ਕੇ ਬਾਹਰ ਗਏ ਹੋ, ਤੇ ਜੇ ਮੈਂ ਇੱਥੋਂ 2 ਰੁਪਈਏ ਘਰੇ ਬੈਠਾ ਕਮਾਈ ਜਾਂਦਾ ਤਾਂ ਕਿੱਡੀ ਕੁ ਗੱਲ ਹੋ ਗਈ ਯਾਰ, ਠੀਕ ਆ। ਮੈਂ ਜਮਾਂ ਹੀ ਸਿੰਪਲ ਫੈਮਿਲੀ ਤੋਂ ਬਿਲੋਂਗ ਕਰਦਾ, ਪਰ ਲੋਕਾਂ ਨੇ ਪਤਾ ਨਹੀਂ ਮੈਨੂੰ ਕੀ ਬਣਾ ਰੱਖਿਆ ਵੀ ਐਂ ਕਰਦਾ ਏ, ਇਉਂ ਕਰਦਾ, ਫਲਾਣਾ ਕਰਦਾ। ਐਡੀ ਗੱਲਬਾਤ ਹੈ ਨਹੀਂ ਵੀਰੇ, ਟਾਈਮ ਪਾਸ ਕਰਦੇ ਆ, ਪਰਮਾਤਮਾ ਦਾ ਭਾਣਾ ਮੰਨ ਕੇ ਜ਼ਿੰਦਗੀ ਜਿਉਂਦੇ ਆ। ਤੇ ਲੋਕ ਪਤਾ ਨਹੀਂ ਕੀ ਕੀ ਕੁਛ ਸਾਡੀਆਂ ਪਿਕਚਰਾਂ ਨਾਲ ਛੇੜਛਾੜ ਕਰੀ ਜਾਂਦੇ ਆ, ਕੋਈ ਕੁਛ ਬਣਾਈ ਜਾਂਦਾ, ਲੋਕ ਵੀ ਕਮੈਂਟਾਂ 'ਚ ਕਹੀ ਜਾਂਦੇ ਆ। ਯਾਰ ਆਪਾਂ ਪੰਜਾਬੀ ਹੋ ਕੇ ਆਪਾਂ ਆਪਣੇ ਬੰਦੇ ਦੀ ਲੱਤਾਂ ਖਿੱਚੀ ਜਾਂਦੇ, ਦੂਜਿਆਂ ਨੂੰ ਤਾਂ ਚੱਲ ਕੀ ਕਹਾਂਗੇ, ਪਹਿਲਾਂ ਆਪਦੇ ਵਾਲੇ ਬੰਦੇ ਹੀ ਆਪਾਂ ਨੂੰ ਮਾੜਾ ਕਹੀ ਜਾਂਦੇ ਆ।
ਹਾਂਜੀ ਬਾਈ, ਵੀਡੀਓ ਤੁਸੀਂ ਦੇਖ ਲਈ। ਇਹ ਵੀਰ ਨਾ ਬਲੌਗ ਪਾਉਂਦਾ, ਹੈਪੀ ਬਲੌਗ ਆ ਇਹਦਾ ਪੇਜ, ਤੇ ਤੁਸੀਂ ਵੀ ਜਾ ਕੇ ਦੇਖ ਲਿਓ। ਨੂਰ ਦੀ ਮੰਮੀ ਜਿਹੜਾ ਤੁਸੀਂ ਅਕਸਰ ਸੁਣਦੇ ਹੀ ਆ, ਨੂਰ ਦੀ ਮੰਮੀ ਇਦਾਂ, ਨੂਰ ਦੀ ਮੰਮੀ ਉਦਾਂ, ਤੁਸੀਂ ਕਮੈਂਟ ਕਰੇ ਦੇਖੇ ਹੀ ਹੋਣਗੇ, ਵੀਡੀਓ ਵੀ ਐਡਿਟ ਕਰ ਕਰਕੇ ਲੋਕ ਪਾਈ ਜਾਂਦੇ ਆ। ਤੇ ਇਸ ਵੀਰ ਦੀ ਨਾ ਇੱਕ ਇਹਦੀ ਵਾਈਫ ਦੀ ਫੋਟੋ ਚੱਕ ਕੇ ਕਿਸੇ ਬੰਦੇ ਨੇ ਐਡੀ ਕੁ ਗੰਦੀ ਫੋਟੋ ਬਣਾਤੀ ਨਾ ਯਾਰ, ਵੀ ਤੁਸੀਂ ਦੇਖ ਹੀ ਨਹੀਂ ਸਕਦੇ। ਮੈਂ ਵੀ ਤਾਂ ਹੀ ਇਸ ਤੇ ਤੁਹਾਨੂੰ ਦਿਖਾ ਨਹੀਂ ਰਿਹਾ ਇਸ ਵੀਡੀਓ 'ਚ, ਤੇ ਮੈਂ ਮੈਂਸ਼ਨ ਨਹੀਂ ਕਰੀ ਉਹ, ਕਿਉਂਕਿ ਆਪਾਂ ਗੰਦ ਦਿਖਾਉਣ ਨੂੰ, ਪ੍ਰਮੋਟ ਕਰਨ ਨੂੰ ਤਰਜੀਹ ਨਹੀਂ ਕਦੇ ਦਿੱਤੀ। ਤੇ ਬਾਈ ਇਹਦੇ ਵਿੱਚ 10% ਇਸ ਵੀਰ ਦਾ ਵੀ ਕਸੂਰ ਹੈ, ਤੇ ਉਹ ਵੀ ਤੁਹਾਨੂੰ ਮੈਂ ਵੀਡੀਓ ਹੋਰ ਦਿਖਾਊਂਗਾ ਇੱਕ, ਕਿਉਂ ਕਸੂਰ ਹੈ ਇਹਦਾ। ਤੇ ਪਰ ਜ਼ਿਆਦਾਤਰ ਇਦਾਂ ਦੇ ਨੀਚ ਬੰਦੇ ਦਾ ਉਹਦਾ ਕਸੂਰ ਆ, ਜਿਹੜੇ ਨੇ ਇਹਦੀ ਵਾਈਫ ਨੂੰ ਵਿਚਾਰੀ ਉਹ ਵੀਡੀਓ ਵਿੱਚ ਆ ਜਾਂਦੀ ਆ, ਕੋਈ ਵੱਡੀ ਗੱਲ ਨਹੀਂ ਯਾਰ, ਚਲੋ ਆ ਗਈ ਤਾਂ, ਤੇ ਉਹਦਾ ਚੱਕ ਕੇ ਫੋਟੋ ਪਾ ਕੇ ਐਡਿਟ ਕਰਕੇ ਪਾਈ, ਤੇ ਇੰਨਾ ਕੁ ਲੋਕ ਗੰਦੇ ਕਮੈਂਟ ਕਰਦੇ ਆ ਉਹਦੇ ਥੱਲੇ ਤੇ ਗੰਦ ਬਕਦੇ ਆ ਯਾਰ। ਅਕਸਰ ਹੈ ਤਾਂ ਆਪਣੇ ਪੰਜਾਬੀ ਵੀਰ ਹੀ ਆ ਯਾਰ, ਜੇ ਚਾਰ ਪੈਸੇ ਵੀ ਬਣਾਉਂਦਾ ਉਹ ਬਲੌਗ ਪਾ ਕੇ ਤਾਂ ਕੀ ਮਾੜੀ ਗੱਲ ਆ। ਬਾਕੀ ਉਹਨੇ ਵੀਡੀਓ 'ਚ ਤੁਹਾਨੂੰ ਦੱਸਿਆ ਹੀ ਆ, ਤੁਸੀਂ ਸੁਣ ਲਈ ਉਹਦੀ ਗੱਲਬਾਤ ਵੀ ਯਾਰ ਗਰੀਬ ਜਿਹਾ ਬੰਦਾ ਉਹ ਤੇ ਸ਼ਰੀਫ ਜਿਹਾ ਬੰਦਾ ਲੱਗਦਾ ਵੇਖਣ 'ਚ ਹੀ ਉਹ। ਇਦਾਂ ਦੀ ਉਹਨੇ ਕਦੇ ਵਰਡਿੰਗ ਕੋਈ ਬੋਲੀ ਨਹੀਂ ਜਿਹੜੀ ਕਿਸੇ ਨੂੰ ਹੇਟ ਕਰੇ। ਤੇ ਪਰ ਲੋਕ ਥੱਲੇ ਉਹਦੇ ਫੇਰ ਵੀ ਕਮੈਂਟ ਗੰਦੇ ਕਰਦੇ ਆ ਬਈ, ਬਹੁਤ ਜ਼ਿਆਦਾ ਗਾਲਾਂ ਵੀ ਕੱਢਦੇ ਆ ਲੋਕਾਂ ਨੂੰ। ਬਈ ਆਪਣੇ ਪੰਜਾਬੀਆਂ ਨੂੰ ਨਾ ਇਹ ਵੇਖਿਆ ਗਿਆ, ਮੈਂ ਹੁਣ ਸੋਸ਼ਲ ਮੀਡੀਆ ਤੇ ਜਿਹੜੀਆਂ ਕੋਈ ਚੰਗੀ ਪੋਸਟ ਵੀ ਪਾਉਂਦਾ, ਉਹਦੇ ਥੱਲੇ ਵੀ ਕਮੈਂਟ ਗਲਤ ਕਰਕੇ ਗਾਲ ਕੱਢਣੀ ਕੱਢਣੀ ਆ ਯਾਰ। ਲਾਹਨਤੀ ਲੋਕ ਇੰਨੇ, ਲੱਖ ਲਾਹਨਤ ਆ ਇਹਨਾਂ ਤੇ ਯਾਰ।
ਵੀ ਜਿਹੜੇ ਲੋਕ ਕਿਸੇ ਦੀ ਧੀ ਭੈਣ ਨੂੰ ਗਾਲ ਕੱਢ ਕੇ ਬੋਲਦੇ ਆ ਜਾਂ ਜਿਹਦਾ ਕੋਈ ਕਸੂਰ ਹੀ ਨਹੀਂ ਯਾਰ, ਜੇ ਕੋਈ ਪੋਸਟ ਪਾਈ ਆ ਕਿਸੇ ਨੇ ਯਾਰ, ਉਹਦਾ ਕੀ ਕਸੂਰ ਆ ਦੱਸੋ ਵੀ ਉਹਨੇ ਕੋਈ ਤੁਹਾਨੂੰ ਕੁਛ ਕਿਹਾ ਹੈ, ਗਾਲ ਕੱਢੀ ਆ। ਇਹ ਬੰਦਾ ਆਸਟ੍ਰੇਲੀਆ 'ਚ ਬੈਠਾ ਆਪ ਬਾਹਰ, ਤੇ ਉਹਨੇ ਉਹਦੀ ਇੰਨੀ ਕੁ ਗੰਦੀ ਐਡਿਟ ਕਰਕੇ ਫੋਟੋ ਪਾਤੀ ਯਾਰ ਵੀ ਬੇਇੱਜ਼ਤੀ ਹੋ ਗਈ ਵਿਚਾਰੇ ਦੀ ਸਾਰੇ ਕਿਤੇ, ਤੇ ਲੋਕ ਉਹਨੂੰ ਫੋਨ ਕਰਦੇ ਹੋਣਗੇ, ਪਰੇਸ਼ਾਨ ਕਰ ਰੱਖਿਆ ਉਹਨੂੰ ਬੰਦੇ ਨੂੰ। ਤੇ ਤੁਸੀਂ ਕੁੱਲੜ ਪੀਜ਼ੇ ਵਾਲੇ ਨੂੰ ਮਸ਼ਹੂਰ ਕਰਿਆ, ਤੁਸੀਂ ਆਪਦੇ ਪੰਜਾਬੀ ਨੂੰ ਕਿਸੇ ਨੂੰ ਮਸ਼ਹੂਰ ਨਾ ਕਰਿਓ ਭਰਾਵੋ। ਸੀ ਤਾਂ ਚਲੋ ਉਹ ਵੀ ਪੰਜਾਬੀ, ਪਰ ਉਹਨੇ ਗੰਦ ਕਿੰਨਾ ਪਾਇਆ ਸੀ, ਉਹਨੇ ਕਿੱਦਾਂ ਦੀਆਂ ਵੀਡੀਓ ਵਾਇਰਲ ਕਰੀਆਂ ਸੀ ਆਪਦੇ ਘਰ ਵਾਲੀ ਦੀਆਂ, ਤੁਹਾਨੂੰ ਉਹ ਚੰਗੀਆਂ ਲੱਗਦੀਆਂ। ਤੇ ਇਹ ਬੰਦੇ ਨੇ ਯਾਰ ਕੋਈ ਆਪਦੀ ਮਤਲਬ ਇਹ ਬਲੌਗ ਪਾਉਂਦਾ, ਜਿੱਦਾਂ ਹੁਣ ਘਰੇ ਸਬਜ਼ੀ ਬਣਾਈ ਜਾਂਦੇ ਆ, ਰੋਟੀ ਬਣਾਈ ਜਾਂਦੇ ਆ। ਵੈਸੇ ਮੈਂ ਵੀ ਕੋਈ ਬਾਹਲਾ ਚੰਗੀ ਗੱਲ ਨਹੀਂ ਕਹਿੰਦਾ ਇਹਨੂੰ ਵੀ, ਹੈਪੀ ਬਾਈ ਨੂੰ ਵੀ, ਵੀ ਭਰਾਵਾ ਜੇ ਮੇਰੀ ਵੀਡੀਓ ਤੇਰੇ ਤੱਕ ਪਹੁੰਚ ਜੇ, ਤੂੰ ਜ਼ਿਆਦਾ ਥੋੜ੍ਹਾ ਜਿਹਾ ਤੂੰ ਵੀ ਕਰੀ ਜਾਂਦਾ ਵੀ ਇੱਦਾਂ ਨਹੀਂ ਹੁੰਦਾ ਯਾਰ ਵੀ ਹਰ ਇੱਕ ਚੀਜ਼ ਹੀ ਵਿਖਾਉਣੀ ਆ ਘਰ ਵਾਲੀ ਦੀ। ਕਦੇ ਕੋਈ ਪ੍ਰੋਗਰਾਮ ਤੇ, ਕਦੇ ਕੋਈ ਫੰਕਸ਼ਨ ਤੇ ਦਿਖਾਈ ਜਾਂਦੀ ਹੈ ਯਾਰ। ਤੂੰ ਤਾਂ ਚਟਨੀ ਬਣਾਉਂਦੀ ਦੀ ਵੀ ਵੀਡੀਓ ਪਾਈ ਜਾਂਦਾ, ਤੂੰ ਤਾਂ ਹਰ ਇੱਕ ਦੁੱਧ ਧਾਰ ਕੱਢੀ ਜਾਂਦੀ ਆ, ਕੱਪੜੇ ਸੈੱਟ ਨਹੀਂ ਹੁੰਦੇ ਔਰਤਾਂ ਦੇ ਆਪਣੀਆਂ ਦੇ, ਜਦੋਂ ਕੋਈ ਵੀ ਧੀ ਭੈਣ ਆ ਤੇ ਉਹ ਕੋਈ ਧਾਰ ਚੋਂਦੀ ਹੈ ਜਾਂ ਕਦੇ ਉਹਨਾਂ ਦੇ ਕੱਪੜੇ ਠੀਕ ਨਹੀਂ ਹੁੰਦੇ ਯਾਰ। ਕੁਛ ਨਾ ਕੁਛ ਮੰਨ ਲਓ ਜਿਹਨੇ ਗਲਤ ਨਿਗਾਹ ਨਾਲ ਦੇਖਣਾ ਉਹਨੇ ਦੇਖ ਹੀ ਲੈਣਾ। ਇਹ ਗੱਲ ਕਰਦਾ ਮੈਂ ਭਰਾਵਾ, ਤੇਰੀਆਂ ਵੀਡੀਓ ਵਧੀਆ ਹੁੰਦੀਆਂ, ਬਸ ਥੋੜ੍ਹਾ ਜਿਹਾ ਓਵਰ ਨਾ ਚੱਲਿਆ ਕਰ, ਬਸ ਤੂੰ ਸਮਝ ਹੀ ਜਾਏਗਾ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਹੈਪੀ ਵੀਰ ਨੂੰ। ਤੇ ਉਸ ਲਾਹਨਤੀ ਬੰਦੇ ਨੂੰ ਮੈਂ ਲੱਖ ਲਾਹਨਤਾਂ ਪਾਉਣਾ ਜਿਹੜੇ ਨੇ ਯਾਰ ਇਸ ਔਰਤ ਦੀ ਵਿਚਾਰੀ ਦੀ ਐਡਿਟ ਕਰਕੇ ਫੋਟੋ ਪਾਈ ਹੈ ਤੇ ਵੀਡੀਓ ਬਣਾ ਕੇ ਪਾਈ ਹੈ, ਕੁਛ ਵੀ ਹੈ। ਇਹ ਮੈਂ ਫੋਟੋ ਦੇਖੀ ਹੈ, ਬਹੁਤ ਜ਼ਿਆਦਾ ਗਲਤ ਹੈ, ਬਹੁਤ ਹੱਦ ਤੋਂ ਵੱਧ ਗਲਤ ਆ ਫੋਟੋ ਦੀ। ਤੇ ਬਈ ਲੱਖ ਲਾਹਨਤ ਆ ਇਸ ਬੰਦੇ ਨੂੰ। ਤੇ ਬਈ ਤੁਸੀਂ ਵੀ ਧਿਆਨ ਰੱਖਿਆ ਕਰੋ, ਜਿੰਨੇ ਵੀ ਵੀਰ ਫੇਸਬੁੱਕ ਚਲਾਉਣੇ ਯਾਰ, ਕਿਸੇ ਮਾਂ ਨੇ ਤਾਂ, ਜੇ ਭੈਣ ਹੈ ਨਹੀਂ, ਮਾਂ ਨੇ ਤਾਂ ਜੰਮਿਆ ਹੀ ਆ ਤੁਹਾਨੂੰ ਯਾਰ। ਤੁਸੀਂ ਕਿਸੇ ਨੂੰ ਗਾਲਾਂ ਕੱਢਦੇ ਆ ਥੱਲੇ ਕਮੈਂਟਾਂ 'ਚ, ਤੁਸੀਂ ਕਿਸੇ ਨੂੰ ਗੰਦ ਬਕਦੇ ਆ, ਭੈਣ ਮਾਂ ਨੂੰ ਗਾਲਾਂ ਕੱਢਦੇ ਆ, ਤੇ ਬਹੁਤ ਜ਼ਿਆਦਾ ਮਾੜੀ ਗੱਲ ਆ। ਤੁਸੀਂ ਬਖਸ਼ੇ ਨਹੀਂ ਜਾਂਦੇ ਰੱਬ ਤੋਂ। ਜੇ ਤੁਸੀਂ ਕਹੋ ਨਾ ਵੀ ਕਿਸੇ ਮਾਂ ਨੂੰ, ਕਿਸੇ ਨੂੰ ਬੇਕਸੂਰੀ ਨੂੰ, ਜਿਹਦਾ ਕੋਈ ਕਸੂਰ ਹੀ ਨਹੀਂ ਯਾਰ, ਮਾਂ ਦਾ ਭੈਣ ਦਾ ਕੀ ਕਸੂਰ ਹੈ? ਜੇ ਕੋਈ ਵੀਡੀਓ ਪਾਉਂਦਾ, ਤੁਹਾਨੂੰ ਨਹੀਂ ਚੰਗੀ ਲੱਗਦੀ, ਨਾ ਵੇਖੋ। ਤੇ ਤੁਸੀਂ ਜਾਂ ਅਗਲੇ ਨੂੰ ਕਹਿ ਦਿਓ ਵੀ ਤੇਰੀ ਵੀਡੀਓ 'ਚ ਆਹ ਨੁਕਸ ਹੈ, ਤੁਸੀਂ ਇਹ ਵੀ ਕਮੈਂਟ ਕਰ ਸਕਦੇ ਆ। ਤੁਸੀਂ ਜਿੱਥੇ ਮਾਂ ਭੈਣ ਦੀ ਗਾਲ ਕੱਢਦੇ ਆ ਤੇ ਉਹ ਬਹੁਤ ਜ਼ਿਆਦਾ ਗਲਤ ਆ ਭਰਾਵੋ, ਇਦਾਂ ਨਾ ਕਰਿਆ ਕਰੋ। ਧੰਨਵਾਦ ਬਾਈ, ਵੀਡੀਓ ਵੱਡੀ ਹੋ ਜੂਗੀ, ਗੱਲਾਂ ਤਾਂ ਬਹੁਤ ਆ, ਫੇਰ ਹੋਰ ਪਾਵਾਂਗੇ ਵੀਡੀਓ ਕੋਈ ਇਸ ਵਿਸ਼ੇ ਤੇ। ਤੇ ਮਿਹਰਬਾਨੀ, ਧੰਨਵਾਦ, ਵੀਡੀਓ ਸ਼ੇਅਰ ਕਰਿਓ ਜਰੂਰ।